ਮਖੌਲ ਕਰਦੀ ਤਾਂ ਤੇਰੇ ਹੀ ਖੁਦ ਹੋਣ ਡਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਕੱਲਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ, ਉਹੀ ਸਾਨੂੰ ਦੱਸ ਦਿਓ ਕਮੈਂਟਾਂ ਵਿੱਚ। ਉਹ ਕਿੱਦਾਂ ਤੁਸੀਂ ਲੋਹੜੀ ਮਨਾਈ ਹੈ ਹਨਾ,
ਆਹੋ, ਇਹ ਵੀ ਗੱਲ ਸਹੀ।
ਆਹੋ।
ਤੇ ਕੀ ਹਾਲ ਚਾਲ ਤੁਹਾਡਾ? ਆਪਾਂ ਤਾਂ ਹਿਸਾਬ ਦੀ ਮਨਾਈ ਪਰ ਸਾਡੇ।
ਆਹੋ। ਕਿੰਨਾ ਕੁ ਇੰਜੋਏ ਕੀਤਾ ਵਾ ਲੋਹੜੀ ਤੇ ਤੇ
ਹਾਂਜੀ, ਉਹੀ ਨਾ।
ਨਹੀਂ ਬਣਾਇਆ ਆਪਾਂ ਸਭ ਕੁਛ ਹੀ ਆ ਬਣਾਇਆ।
ਹੈਂ? ਅੱਛਾ ਚੱਲ।
ਸਾਗ ਬਣਾਇਆ, ਖੀਰ ਬਣਾਈ, ਖਿਚੜੀ ਬਣਾਈ।
ਹਾਂ, ਸਾਰਾ ਕੁਝ
ਠੀਕ ਠੀਕ ਆ।
ਉਹ ਅਸੀਂ ਵਲੋਗ ਬਣਾਉਣਾ ਸੀ ਤੇ ਸਾਡੇ ਇੱਥੇ ਬਹੁਤ ਵਾਜੇ ਗਾਜੇ, ਸਾਡੇ ਪਿੰਡ ਬਹੁਤ ਰੌਣਕ ਹੁੰਦੀ ਆ।
ਬਣਾਇਆ। ਡੀਜੇ ਲੱਗੇ ਸੀ ਨਾ।
ਪਤੰਗਾਂ ਚੜਾਉਂਦੇ ਨਾ ਲੋਹੜੀ ਵਾਲੇ ਦਿਨ ਜਿੱਦਾਂ।
ਹੂੰ, ਸੁੱਖ ਤੇ ਛੇ ਵਜੇ ਵਾਜਾ ਲੱਗ ਗਿਆ ਸੀ।
ਕੱਲ ਵੀ ਲੱਗਾ ਸੀ ਸਾਡੇ ਤੇ ਵਾਜਾ ਦੋ ਦਿਨ।
ਡੀਜੇ ਡੀਜੇ ਲੱਗਦੇ ਸਾਡੇ ਪਿੰਡ।
ਅੱਛਾ।
ਰਾਤੀ ਵੇਖਿਆ ਘੋੜੀਆਂ ਗਾਉਣ ਡੇ, ਕਿਸੇ ਨੇ ਲੋਹੜੀ ਵੰਡੀ ਹੈ ਨਾ।
ਆਹੋ।
ਮਨਪ੍ਰੀਤ ਆਂਦੀ ਮੈਂ ਬੜੀਆਂ ਪਤੰਗਾਂ ਲੁੱਟੀਆਂ, ਆਂਦੀ ਮੇਰੀ ਧੌਣ ਹੀ ਥੱਕ ਗਈ, ਮੈਂ ਪਿੰਡ ਵੱਲੋਂ ਹੀ।
ਆਪਾਂ ਖੁਦ ਲੁੱਟੀਆਂ ਤੇ
ਅੱਠ ਅੱਠ ਭੂਆ ਨੇ ਵੀ ਲੁੱਟੀਆਂ।
ਬੜੀਆਂ ਲੁੱਟੀਆਂ। ਆਪਾਂ ਤੇ ਬਲੌਗ ਬਣਾਇਆ ਫਿਰ ਮਣੀ ਨੇ ਮਣੀ ਨੇ ਉਹ ਟਾਹਲੀ ਤੋਂ ਚੜ ਕੇ ਲਾਈਆਂ।
ਅੱਛਾ। ਅੱਛਾ।
ਮਣੀ ਨੇ ਨਹੀਂ ਆਪਾਂ ਬਣਾਏ।
ਅੱਛਾ, ਤੁਸੀਂ ਬਣਾਇਆ ਸੀ? ਠੀਕ ਠੀਕ।
ਹਾਂਜੀ।
ਮੈਂ ਮਣੀ ਬਣਾਉਣ ਡਿਆ, ਮੈਂ ਕਿਹਾ ਤੁਸੀਂ ਮਣੀ ਨੇ ਬਣਾਇਆ ਵਾ।
ਬੜੀਆਂ ਪਤੰਗਾਂ ਚੜ੍ਹਦੀਆਂ ਵਾ।
ਹਮ, ਬੜੀਆਂ ਪਤੰਗਾ, ਬੜਾ ਮਜ਼ਾ ਵੈਸੇ ਆਇਆ ਹਨਾ।
ਆਹੋ, ਲੋਹੜੀ ਦਾ ਤਿਉਹਾਰ ਕਿਤੇ ਸਾਲ ਬਾਅਦ ਆਉਣਾ ਹੁੰਦਾ, ਹਰ ਇੱਕ ਤਿਉਹਾਰ ਸਾਲ
ਹਾਂ,
ਹੂੰ।
ਬਾਅਦ ਹੀ ਆਉਂਦਾ ਵਾ।
ਸਾਗ ਬੜਾ ਸੰਘਣਾ ਵਾ, ਥੋੜਾ
ਆਹੋ।
ਨਹੀਂ ਗਰਮ
ਪਤਲਾ ਕਰ ਲਾ ਹਨਾ।
ਨਹੀਂ ਭੂਆ ਜੀ, ਹੁਣ ਏਦਾਂ ਖਾ ਲੈਣਾ।
ਅੱਛਾ, ਚਲੋ ਵਧੀਆ।
ਫੇਰ ਉਹ ਕੀ ਆਂਦੇ ਹੁੰਦੇ, ਪੋਹ ਰਿੱਧੀ ਤੇ ਮਾਂਹ ਖਾਧੀ।
ਮਾਂ ਖਾਦੀ ਖਾਦੀ ਮੈਂ ਤੇ ਖਾ, ਮੈਂ ਕੀ ਕੀਤਾ ਵੀ ਵੀਡੀਓ ਬਣਾ ਕੇ ਆਈ ਨਾ ਜਦੋਂ ਉਧਰੋਂ,
ਮਾਂ ਖਾਧੀ, ਹਾਂਜੀ।
ਹੂੰ।
ਮੈਂ ਤੇ ਮਿੰਟੋ ਮਿੰਟੀ ਪਲੇਟ 'ਚ ਪਾਈ ਖੀ- ਖੀਰ, ਉੱਤੇ ਪਾਇਆ ਦਹੀਂ, ਮੈਂ ਦਵਾ ਤਾਂ ਸੁੱਟਣ ਦੀ ਕੀਤੀ ਤੇ ਨਾਲ ਹੀ ਮੇਰਾ ਬਲੱਡ ਪ੍ਰੈਸ਼ਰ ਡਾਊਨ।
ਹੂੰ।
ਬੀਪੀ ਅੱਸੀ ਹੋ ਗਿਆ ਖਾਂਦਿਆਂ ਸਾਰ ਹੀ।
ਹਾਂ, ਘਟ ਗਿਆ।
ਖਾਂਦਿਆਂ ਸਾਰ ਹੀ, ਆਹੋ।
ਕਿਉਂ?
ਠੰਡੀਆਂ ਚੀਜ਼ਾਂ ਮੈਨੂੰ ਨਹੀਂ ਪਚਦੀਆਂ।
ਹਾਂ।
ਮੈਂ ਕਿਹਾ ਗਰਮ ਕਰਕੇ ਖਾ ਲੈਣੀ ਹੈ ਨਾ, ਜੇ
ਹਾਂ,
ਭੁੱਖ ਲੱਗੀ ਹੋਣੀ ਆ।
ਨਹੀਂ ਠੰਡੀ ਪਚਦੀ ਤੇ।
ਭੁੱਖ ਨਹੀਂ ਲੱਗੀ, ਮੈਂ ਕਿਹਾ ਚੱਲ ਖਾ ਲੈਣੀ ਆ, ਸ਼ਗਨ ਕਰ ਲੈਣੀ ਆ।
ਆਹੋ,
ਸਗਨ ਕਰ ਲੈਨੀ ਆ, ਸਗਨ ਕਰਦੀ ਕਰਦੀ ਭਾਵੇਂ ਮੁੜ ਕੇ ਪੈ ਜਾਂਦੀ ਮੰਜੀ ਤੇ।
ਨਾ ਉਸੇ ਵੇਲੇ ਮੇਰੀ ਆਂਟੀ ਖਾਂਦਿਆਂ ਸਾਰੀ ਮੇਰੀਆਂ ਅੱਖਾਂ ਬੰਦ ਹੋਣ ਲੱਗ ਗਈਆਂ। ਮੈਂ ਇਹਨਾਂ ਨੂੰ ਦੱਸਤਾ, ਮੈਂ ਮੇਰਾ ਬੀਪੀ ਡਾਊਨ ਹੋ ਗਿਆ।
ਤੇ ਫੇਰ ਕੀ ਪੀਤਾ?
ਫਿਰ ਦਵਾਈ ਲੈਣ ਗਈ।
ਤੇ ਕੁਛ ਨੀ, ਦਵਾਈ ਲਿਆਂਦੀ ਹੋਣੀ ਆ ਕਿ ਫਿਰ ਹੋਰ
ਹਾਂ,
ਹਾਂ, ਦਵਾਈ ਲੈਣ।
ਕੀ।
ਕੌਫੀ ਪੀ ਲੈਣੀ ਆ ਤੇ ਕੌਫੀ ਪੀ ਲਈਦੀ ਆ ਜੇ ਬੀਪੀ ਘਟਿਆ ਹੋਵੇ ਤੇ।
ਦੋ ਵਾਰੀ ਚਾਹ ਚੂ ਪੀ ਕੇ ਫਿਰ ਮੈਂ ਨਾ
ਉਹ ਤੇ ਮਿੱਠਾ ਆਪਾਂ ਅਹ, ਘੋਲ ਕੇ ਪੀ ਲਈਏ ਤਾਂ ਤਾਂ ਵੀ ਹੋ ਜਾਂਦੀ ਹੈ ਨਾ।
ਛੇ ਸੱਤ ਨਹੀਂ ਛੇ ਸੱਤ ਵਜੇ ਫਿਰ ਮੈਂ ਗਈ
ਹੂੰ।
ਅੱਛਾ।
ਦਵਾਈ ਲੈਣ। ਮੇਰਾ ਬੀਪੀ ਉਦੋਂ ਨਾ ਚਾਹ ਚੂ ਪੀ ਕੇ ਮਸਤੀ ਕਰ ਲਿਆ ਸੀ।
ਠੀਕ ਠੀਕ ਆ।
ਸਾਢੇ
ਕੁਰਤਾ।
ਫਿਰ ਉਹ ਵੀ ਆਪਾਂ ਪੀਤੀ ਨਾ ਲਿਆ ਕੇ, ਉਹਦੇ ਨਾਲ ਵੀ ਥੋੜਾ ਹੋ ਗਿਆ ਉਹ ਥੋੜਾ ਜਿਹਾ
ਹੂੰ।
ਨਹੀਂ ਭੂਆ ਜੀ, ਉਹਦੇ ਨਾਲ ਨਹੀਂ ਹੋਇਆ, ਉਹ ਕੋਸੀ ਕੋਸੀ ਨਾਲੇ ਰੋਹ ਨਰੋਈ ਹੁੰਦੀ ਆ,
ਕੁਛ। ਹਾਂ
ਹੂੰ ਹੂੰ।
ਉਹ ਨਹੀਂ ਕਰਦੀ।
ਖੀਰ ਫੇਰ ਚੌਲ ਵੀ ਪੈ ਜਾਂਦੇ ਨਾ ਵਿੱਚ, ਠੰਡੀ ਹੁੰਦੀ ਆ, ਨਾਲੇ ਰਾਤ ਦੀ ਬਣੀ ਹੁੰਦੀ ਨਿਰੀ ਬਰਫ਼।
ਹਾਂ, ਨਾਲ ਨਾਲੇ ਠੰਡੀ ਹੋਈ ਰਾਤ ਦੀ ਵੀ ਹੈ ਨਾ।
ਬਰਫ਼।
ਨਾਲੇ ਦਹੀਂ ਠੰਡਾ।
ਹੂੰ। ਤੁਹਾਨੂੰ ਫਿਰ ਸਾਗ ਸਾਡਾ ਕਿੱਦਾਂ ਦਾ ਲੱਗਾ?
ਠੰਡਾ ਦਹੀਂ। ਬਹੁਤ ਵਧੀਆ ਸਾਗ ਲੱਗਾ, ਤੜਕਿਆ ਜਾਂਦਿਆਂ ਹੀ ਲਸਣ ਅਦਰਕ ਪਾ ਕੇ।
ਅੱਛਾ।
ਪਰ ਮੈਂ ਆਖਾਂ ਮੈਂ ਰਾਜ ਨੂੰ ਕਹਿਣਾ ਸੀ ਮਾਸਾ ਕੁ ਧਨੀਆ ਵੀ ਪਾ ਦੀ ਵਿੱਚ ਲਿਫਾਫੇ ਦੇ, ਚੇਤਾ ਭੁੱਲ ਗਿਆ।
ਹਾਂ, ਇਹ ਤਾਂ ਤੁਸੀਂ ਪਹਿਲਾਂ ਦੱਸ ਦਿੰਦੇ, ਤੁਹਾਨੂੰ ਧਨੀਆ ਮੇਥੀ ਪਾ ਦੇ ਵਾਧੂ।
ਵਾਧੂ ਧਨੀਆ।
ਰਾਤੀ ਮੈਂ ਆ- ਆਪ ਸਾਗ ਤੜਕਿਆ ਨਾ ਤੇ ਉਹਦੇ ਚ ਭੂਕਾ ਲਸਣ ਦੀਆਂ ਲੈਟਣਾ ਤੋੜ ਕੇ ਲਿਆਂਦੀਆਂ ਟਾਰਚਨਾਂ ਤੇ ਧਨੀਆ ਧੁਨੀਆ ਤੋੜ ਕੇ ਮੇਥੀ ਪਾਈ ਤੇ ਫਿਰ ਬੜਾ ਸਵਾਦ ਬਣਿਆ।
ਹੂੰ। ਹੂੰ। ਮ- ਮਾਵਾਂ ਦੀ ਦਾਲ ਵਿੱਚ ਤੇ ਸਾਗ ਵਿੱਚ ਲਸਣ ਪਾਇਆ ਵਿਚਾਰਾ ਸਵਾਦ ਲੱਗਦਾ ਹਨਾ।
ਹਾਂ, ਬਹੁਤ ਸਵਾਦ ਲੱਗਦਾ। ਮੈਂ ਤੇ
ਲਸਣ ਤੇ ਪਾਏ ਪਏ, ਉਹਦੀਆਂ ਭੂਕਾਂ ਵੀ ਪਾਈਆਂ ਹਰਾ ਤੇ ਤੋੜ ਕੇ।
ਆਹੋ।
ਪ੍ਰਾਹੁਣੇ ਆਏ ਨਾ ਇੱਕ ਦਿਨ, ਐਤਵਾਰ ਪ੍ਰਾਹੁਣੇ ਆਏ ਤੇ ਮੈਂ ਬਣਾਏ ਮਟਰ ਪਨੀਰ, ਇੱਕ ਸਬਜ਼ੀ ਬਣਾਈ ਗੋਭੀ ਦੀ ਤੇ ਇੱਕ ਬਣਾਈ ਦਾਲ ਬਣਾਈ।
ਹੂੰ। ਹੂੰ।
ਤੇ ਫੁੱਫੜ ਉਹਨਾਂ ਨੇ ਖਾਧੀਆਂ ਉਹ ਸਬਜ਼ੀਆਂ।
ਬੜੀਆਂ ਸਵਾਦ ਬਣੀਆਂ।
ਫੁੱਫੜ ਮੈਨੂੰ ਕਦੇ ਬੇਬੀ ਸਬਜ਼ੀਆਂ ਬੜੀਆਂ ਟੈਟ ਬਣਾਈਆਂ ਤੂੰ, ਸਬਜ਼ੀਆਂ ਬੜੀਆਂ ਟੈਟ ਬਣਾਈਆਂ।
ਹੂੰ।
ਮੈਂ ਉਹ ਲਸਣ ਵਾਲੀ ਅਮਰਤ ਉਹਨਾਂ ਨੂੰ ਪਸੰਦ ਨਹੀਂ ਆ।
ਹੂੰ।
ਸਾਨੂੰ ਲਸਣ ਵਾਲੀ ਪਸੰਦ ਆ।
ਇਹਨਾਂ ਨੂੰ ਤੇ ਮੈਨੂੰ ਬੜੀ ਪਸੰਦ ਲਸਣ ਵਾਲੀ।
ਹੂੰ।
ਸਾਨੂੰ ਤੇ ਜਿੰਦ ਭਾਵੇਂ ਲਸਣ ਦੀ ਸਬਜ਼ੀ ਬਣਾ ਬਣਾ ਦੇਈ ਜਾਓ, ਨਹੀਂ ਤੇ ਉਹਦਾ ਉਹ ਕੀ ਕਹਿੰਦੇ ਹੁੰਦੇ ਆ, ਤੜਕਾ ਬਣਾ ਬਣਾ ਖਾਈ ਜਾਈਏ।
ਮੈਂ ਕਿਹਾ ਫੁੱਫੜ ਜੀ, ਜਦੋਂ ਅਮਰਤ ਕਹਿੰਦਾ ਲਾਗੇ ਖਲੋਤਾ ਅਮਰਤ ਆਂਦਾ, ਫੁੱਫੜ ਜੀ ਤੁਸੀਂ ਨਾ ਖਾਇਓ ਦਾਲ, ਦਾਲ ਮਾਸਾ ਮੰਮਾ ਨੇ ਸਵਾਦ ਨਹੀਂ ਬਣਾਈ।
ਹੂੰ। ਹੂੰ।
ਤੇ ਮੈਂ ਕਿਹਾ, ਫੁੱਫੜ ਜੀ ਤੁਹਾਨੂੰ ਸਵਾਦ ਲੱਗਣੀ, ਤੁਸੀਂ ਖਾਇਓ ਰਮਾਨ
ਖਾਇਓ।
ਆਹੋ, ਜਿੱਦਾਂ ਹੁਣ ਮੌਸਮ ਬਦਲੀ ਹੋਇਆ, ਅੱਜ ਕੰਮ ਕੁਮ ਤੇ ਅਦਕਰ ਦੀ ਕੜੀ ਬਣਾਓ ਨਾ, ਉਹ ਵੀ ਸਵਾਦ ਲੱਗਦੀ
ਨਾਲ, ਮੈਂ ਇਹਨੂੰ ਨਹੀਂ ਸਵਾਦ ਲੱਗਣੀ।
ਹਾਂ, ਲਸਣ ਤੇ ਅਦਰਕ ਆਹ ਤਾਂ ਫਰਾਈ ਕਰ ਲੈਨੇ ਆ, ਅਦਰਕ ਤੇ ਲਸਣ ਉਹ ਤੜਕੇ ਵਾਂਗੂ ਬਣਾ ਕੇ, ਤੇ ਇਹ ਤੇ ਮੈਨੂੰ ਰੋਜ਼ ਹੀ ਕਹਿ ਦਿੰਦੇ, ਕਹਿੰਦੇ ਇਦਾਂ ਦਾ ਬਣਾ ਲਿਆ ਕਰ ਰੋਜ਼ ਹੀ।
ਆ। ਲਸਣ ਤੇ ਅਦਕਰ। ਹੂੰ।
ਮੈਂ ਕਿਹਾ ਫਿਰ ਸਬਜ਼ੀ ਬਣਾਉਣ ਦੀ ਲੋੜ ਹੀ ਨਹੀਂ, ਫਿਰ ਆਹੋ ਹੀ ਮੈਂ ਖਾਂਦੇ ਰਹੋ।
ਬੜੀ ਵਧੀਆ। ਪਈ ਆਹੋ, ਹੁਣ ਤੇ ਗੋਭੀ ਬੜੀ ਸਸਤੀ ਹੋਈ ਆ।
ਫਿਰ ਆ ਗੋਭੀ ਸਸਤੀ ਹੋਈ ਆ ਉਹ ਪੰਜਾਹ ਦੀ ਤਿੰਨ ਕਿਲੋ ਹੋ ਗਈ ਆ।
ਦਸ ਰੁਪਈਏ ਕਿੱਲੋ। ਟਰਾਲੀ ਆਉਂਦੀ ਸਾਡੇ ਲਾਈਟਾਂ ਵਾਲੇ ਚੌਂਕ ਤੇ, ਮੈਂ ਆਖਣ ਡਈ ਕਿ ਸਾਹਿਬ ਨੂੰ ਵੀ ਲੈ ਕੇ ਜਾਵਾਂਗੇ ਕਿਸੇ ਦਿਨ ਇਹਨਾਂ ਵਾਸਤੇ।
ਲੈ ਕੇ ਆਇਓ ਕਿਸੇ ਦਿਨ ਹਨਾ।
ਆਹੋ,
ਲੈ ਆਇਓ।
ਹਮ, ਲੈ ਆਇਓ।
ਲੈ ਆਵਾਂਗੇ।
ਕੋਈ ਨਹੀਂ, ਇੱਥੇ ਕੋਈ ਨਾ ਨਹੀਂ ਆ।
ਮੈਂ ਲਾਈਟਾਂ ਵਾਲੇ ਚੌਂਕ ਚੋਂ ਆਂਟੀ, ਲਾਈਟਾਂ ਵਾਲੇ ਲਾਈਟਾਂ ਵਾਲੇ ਚੌਂਕ ਚੋਂ ਪੰਜਾਹਾਂ ਦੀ ਢਾਈ ਕਿਲੋ ਲਈ।
ਨਹੀਂ, ਕੋਈ ਨੀ।
ਉਦੋਂ ਤੇ ਦੁਕਾਨ ਲਾਈ ਨਾ ਟਰਾਲੀ ਜਿਹੜੀ ਸਸਤੀ ਦਿੰਦੀ ਆ, ਜਿਹੜੀ ਦੁਕਾਨ ਲਾਈ ਨਾ ਭਾਈ ਨੇ।
ਟਰਾਲੀ ਵਾਲੇ ਸਸਤੀ ਦਿੰਦੇ ਆ।
ਚਾਰ ਰੁਪਏ ਕਿਲੋ ਗੋਭੀ ਹੋ ਗਈ ਆ ਜਿਹੜੀ ਜੱਟਾਂ ਨੇ ਲਾਈ ਆ ਆਪਣੀ।
ਹੈਂ। ਹੂੰ। ਹਾਂ।
ਤੇ ਪਰ ਜਿਹੜੇ ਆਪਾਂ ਫੁੱਲ ਲਾਏ ਗੋਭੀ ਦੇ, ਸਾਡੇ ਤਾਂ ਵੱਛੀ ਖੁੱਲ ਗਈ ਰਾਤ ਨੂੰ, ਉਹਨੇ ਸਾਰਾ ਹੀ ਤੋੜ ਫੋੜ ਦਿੱਤੇ ਆ।
ਹੂੰ।
ਉਹ ਉਹਨੇ ਵੇਚ ਦਿੱਤੇ ਪੈਸੇ, ਵੱਟ ਲਏ ਫਿਰ ਖਾ ਕੇ।
ਆਹ ਉਹਨੇ ਕਰ ਲਿਆ ਆਪਣਾ ਕੰਮ।
ਨਹੀਂ ਨਹੀਂ, ਭੂਆ ਨੇ ਬੜੀ ਗੋਭੀ ਲਾਈ ਸੀ।
ਬੜੀ ਲਾਏ ਫੁੱਲ, ਪਰ ਉਹਦੇ ਤਾਂ ਉਹਨੂੰ ਚੂਰਾ ਪੂਰਾ ਹੀ ਕਰ ਸੁੱਟਿਆ ਤੇ ਮਾੜੇ ਮੋਟੇ ਹੈਗੇ, ਹੁਣ ਕਰਾਂਗੇ ਕੁਛ ਉਹਦਾ ਹੁਣ ਜਦੋਂ ਕਿਤੇ ਵੱਡੀ
ਕੋਈ ਵੀ ਨੀ ਬਚਿਆ। ਹੂੰ ਹੂੰ।
ਜਿੰਨੇ
ਹੋਊਗੀ। ਤੇ ਲਸਣ ਲੁਸਣ ਮਧਾੜਤਾ, ਮੈਂ ਕਿਹਾ ਹਾਏ ਕਿੰਨੀਆਂ ਹੀ ਮੈਂ ਗੰਦਲਾਂ ਸਾਗ ਦੀਆਂ ਛੱਡੀਆਂ, ਕਿੱਥੇ ਚਲ ਗਈਆਂ? ਸਵੇਰੇ ਉੱਠ ਕੇ ਮੈਂ ਕਿਹਾ ਕੋਈ ਚੋਰੀ ਕਰਕੇ ਲੈ ਗਿਆ ਵਾ।
ਸਾਡੀ ਕੱਲ ਮੱਝ ਖੁੱਲ ਗਈ, ਉਹਨੇ ਮੱਝ ਖੁੱਲ ਗਈ, ਉਹਨੇ ਸਾਰੀ ਤਰਪਾਲ ਪਾੜਤੀ, ਸਾਰਾ ਹੀ ਬੜਾ ਕੰਮ ਖ਼ਰਾਬ ਕੀਤਾ। ਕੱਲ ਸਾਹਿਬ ਫੇਰ ਲਿਆਇਆ ਤਰਪਾਲ ਨਵੀਂ।
ਮੱਝਾਂ ਮੱਝਾਂ ਬੜਾ ਨੁਕਸਾਨ ਕਰਦੀਆਂ।
ਹਾਂ, ਉਹ
ਡੰਗਰ ਵੀ ਇੱਦਾਂ ਦੇ, ਮੈਂ ਕਿਹਾ ਰਾਤ ਉੱਠ ਕੇ ਇੱਕ ਵਾਰ ਵੇਖਣਾ ਚਾਹੀਦਾ ਡੰਗਰਾਂ ਨੂੰ ਵੀ, ਕੋਈ ਖੁੱਲਾ ਤਾਂ ਨੀ ਗਾ।
ਚਾਹ ਪੀ ਲਓ।
ਗੈਸ ਕਰਨਾ ਬੰਦ ਕਿ ਨਹੀਂ? ਆਹ ਵਾਲਾ।
ਆ ਨਹੀਂ, ਇਹ ਚੱਲਦਾ ਰਹਿਣਾ।
ਅੱਛਾ ਚਲੋ।
ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੇ ਸਾਰੇ?
ਨਹੀਂ
ਉਹ ਸਾਰੇ ਠੀਕ ਠਾਕ ਆ? ਪੀ ਲੈ ਚਾਹ ਤੁਸੀਂ ਕੋਈ ਨਹੀਂ।
ਨਹੀਂ, ਚਾਹ ਨਹੀਂ ਪੀਣੀ, ਚਾਹ ਘਟਾ ਦੇਣੀ ਹੁਣ। ਦਵਾਈਆਂ ਖਾ ਕੇ ਨਾ ਸਾੜ ਪੈ
ਨਹੀਂ ਚਾਹ
ਇਹ ਮੈਂ ਇਹ ਮੇਰੀ ਰੀਸ ਨਾ ਆਖੀ ਜਾਣੇ ਚਾਹ ਘਟਾ ਦੇਣੀ, ਚਾਹ ਘਟਾ ਦੇਣੀ ਹਨਾ।
ਗਿਆ ਅੰਦਰ। ਨਹੀਂ, ਸਹੀ ਗੱਲ ਆ।
ਨਹੀਂ, ਆਪਾਂ ਪੀ ਲਈ ਆ ਦੋ ਵਾਰੀ।
ਅਸੀਂ ਦੋ ਵਾਰੀ ਪੀ ਲਈ ਤਾਂ ਸਵੇਰ ਦੀ।
ਤੇ ਮੈਂ ਵੀ ਤਾਂ ਦੋ ਵਾਰੀ ਪੀਤੀ ਆ।
ਦੋ ਵਾਰੀ ਪੀ ਲਈ ਤੁਸੀਂ ਵੀ?
ਹਾਂ, ਮੈਂ ਵੀ ਦੋ ਵਾਰੀ ਪੀ, ਮੈਂ ਪਹਿਲਾਂ ਪੀਤੀ ਸੀ।
ਲੋਹੜੀ ਕਿਵੇਂ ਮਨਾਈ ਫਿਰ?
ਲੋਹੜੀ ਬੜੀ ਵਧੀਆ।
ਅੱਛਾ, ਗਏ ਮੰਗਣ ਵੀ?
ਲੈ ਲਓ, ਲੈ ਲਓ।
ਨਾ ਨਾ, ਪਹਿਲਾਂ ਵੀਡੀਓ ਬਣਾਈ, ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਕਿਤੇ
ਹਾਂ। ਹਾਂ।
ਮੁੜ ਕੇ
ਲੇਬਰ ਡਈ ਰਹੀ ਕਮਾਦ ਵੱਢਣ, ਸਾਨੂੰ ਪਤਾ ਹੀ ਨਾ।
ਅੱਛਾ।
ਹਾਂ
ਸਾਨੂੰ ਢਾਈ ਵਜੇ ਫੋਨ ਆਇਆ ਘਰ ਮਿੱਲ ਚੋਂ।
ਦਵਿੰਦਰ ਨੂੰ ਤੇ ਮੈਂ ਆਖਿਆ, ਮੈਂ ਕਿਹਾ ਚੱਲ ਚਲੀਏ ਆਪਾਂ ਲੋਹੜੀ ਮੰਗ ਕੇ ਆਈਏ।
ਇਹ
ਨਹੀਂ ਸਗੋਂ ਤੁਸੀਂ ਆ ਜਾਂਦੇ ਤਾਂ ਤੁਹਾਡੇ ਨਾਲ ਆਹਾਂ ਵੀ ਲੱਗ ਜਾਣਾ
ਹੁਣ ਬ-
ਤੁਹਾਡੇ ਨਾਲ ਭਲਾ ਅਸੀਂ ਵੀ ਤੁਰ ਪੈਂਦੇ।
ਸੀ, ਭਾਵੇਂ ਨਾਲ ਤੁਰ ਪੈਂਦੇ।
ਨਹੀਂ ਹੁਣ ਹੁਣ ਫੇਰ
ਫਿਰ ਗਾਂ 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 ਹਾਂ।
ਨਹੀਂ ਤੇ ਭਾਜੀ ਅੱਜ ਚੱਲ ਜੀਏ ਆਪਾਂ।
ਨਹੀਂ, ਅੱਗੇ ਤੋਂ ਫਿਰ ਟੀਮ ਬਣਾ ਲਾਂਗੇ ਹੁਣ ਗਾੜੀ।
ਫੇਰ ਅੰਕਲ
ਆਹੋ
ਵੀਡੀਓ ਵਾਲੀ ਟੀਮ ਲੋਹੜੀ ਮੰਗਣ ਵੀ ਜਾਇਆ ਕਰੂਗੀ।
ਯਾਰ ਅੱਗੇ ਮੰਗੀ ਦੀ ਸੀ ਲੋਹੜੀ।
ਨਹੀਂ ਤੇ ਲੋਕੀ ਮਨਾਉਂਦੇ ਤੇ ਆਹ ਮਹੀਨਾ ਲੋਹੜੀ ਦਾ ਹੀ ਆ।
ਬਹੁਤੀ ਲੋਹੜੀ ਓਦਾਂ ਮੈਂ ਵੀ ਨਹੀਂ ਮੰਗੀ, ਇੱਕ ਵਾਰੀ ਆਪਣੀ ਭੂਆ ਨਾਲ ਮੰਗੀ ਸੀ।
ਆਹੋ।
ਮੇਰੀ ਭੂਆ ਪਤਾ ਨੀ ਕੀ ਦਿਮਾਗ ਚ ਆਇਆ, ਭੂਆ ਕਹਿੰਦੀ ਚੱਲ ਬੇਬੀ ਲੋਹੜੀ ਮੰਗਣ ਚੱਲੀਏ।
ਹਾਂ।
ਤੇ ਨਾਲ ਇੱਕ ਮੇਰੀ ਚਾਚੇ ਦੀ ਕੁੜੀ, ਇੱਕ ਮੈਂ, ਸਾਨੂੰ ਉਦੋਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਰੁਪਇਆ ਉਹਨਾਂ ਸਮੇਂ ਚ ਉਦੋਂ ਆਇਆ ਸੀ।
ਅੱਛਾ।
ਅੱਛਾ।
ਜੇ ਜਿਹਦੇ ਕੋਲ ਨਾ ਉਹਦੇ ਕੋਲ ਲੈ- ਲਿਆਓ ਸੌ ਰੁਪਈਆ, ਲਿਆਓ ਪੰਜ ਸੌ, ਪੰਜ ਸੌ ਨਹੀਂ ਉਦੋਂ ਇੰਨਾ ਚੱਲਦਾ, ਦੋ ਸੌ, ਸੌ, ਦੋ ਸੌ ਏਦਾਂ ਕਰਕੇ।
ਸੌ ਡੇਢ ਸੌ ਪੰਜਾਹ ਚੱਲਦੇ ਹੁੰਦੇ ਸੀਗੇ,
ਅੱਛਾ।
ਹਾਂ, ਪੰਜਾਹ, ਪਰ ਅਸੀਂ ਸੌ ਸੌ ਹੀ ਲਿਆ ਜਿੰਨਾ ਜਿੰਨਾ ਦੇ
ਦਸ ਏਦਾਂ ਦੇ।
ਤੇ ਜੇ ਹੁਣ ਮੰਗਣ ਗਏ ਤੇ ਹੁਣ?
ਘਰ ਮੁੰਡੇ ਹੋਏ।
ਹੁਣ ਤੇ ਭਾਜੀ ਹਜ਼ਾਰ ਹਜ਼ਾਰ ਮਿਲੂਗਾ ਸਾਨੂੰ।
ਉਹ ਇਹ ਗੱਲਾਂ ਹੀ ਆ।
ਹਾਂ।
ਵੇ ਭਰਾਵਾ ਮਿਲ ਜਾਣਾ ਇਹਨੂੰ।
ਹੁਣ ਪਹਿਲਾਂ ਸਮਾਂ ਘਟ ਗਿਆ।
ਹੂੰ।
ਹੂੰ।
ਹੁਣ ਗੱਲਾਂ ਹੋਰ ਨੇ, ਪਹਿਲਾਂ ਲੋਕਾਂ 'ਚ ਮੋਹ ਪਿਆਰ ਬੜਾ ਸੀ।
ਨਹੀਂ,
ਲੋਕੀ ਚਾਅ ਨਾਲ ਲੋਹੜੀ ਮੰਗਦੇ ਸੀ, ਲੋਕ ਲੋਹੜੀਆਂ ਦਿੰਦੇ ਸੀ।
ਨਹੀਂ, ਚਾਅ ਨਾਲ ਲੋਹੜੀ ਵੰਡਦੇ ਵੀ ਹੈਗੇ ਇਹ ਲੋਕੀ।
ਹਾਂ, ਹੁਣ ਉਹ ਗੱਲਾਂ ਨਹੀਂ ਹੈਗੀਆਂ।
ਨਹੀਂ ਹੈਗੀ।
ਮੇਰੀ ਗੱਲ ਸੁਣ, ਤੇਰੀ ਸਾਲੀ ਦੇ ਘਰ ਮੁੰਡਾ ਆਇਆ, ਚੱਲ ਦੋ ਹਜ਼ਾਰ ਉੱਥੋਂ ਲਿਆਉਣੇ ਨੇ। ਮੇਰੇ ਭਤੀਜੇ ਦੇ ਘਰ ਮੁੰਡਾ ਆਇਆ ਤੇ ਚੱਲ ਦੋ ਉੱਥੋਂ ਲਿਆਈਏ ਹੈ।
ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਦੇ ਦੇਣੀ ਉਹਨਾਂ ਨੇ।
ਸਿੱਧੀ ਗੱਲ ਵਾ ਨਾ, ਤੇ ਉਹ ਦੇ ਦੇਣੀ। ਤੇ ਇੱਕ
ਸਹੀ ਗੱਲ ਆ।
ਤੇ ਉਹਦਾ ਹੁਣ ਆਂਟੀ ਦਾ ਭਾਈ ਨੂੰ ਟਾਇਰ ਹੁਣ ਦੋ ਉਧਰੋਂ
ਇੱਕ ਤੇਰੀ ਮੰਮੀ,
ਨਹੀਂ ਨਹੀਂ, ਇੱਕ ਇੱਕ
ਭਾਈਆਂ ਨੂੰ।
ਇੱਕ ਤੇਰੀ ਮੰਮੀ ਦੇ ਘਰ ਭਤੀਆ ਆਇਆ, ਦੋ ਉਧਰੋਂ ਮਿਲ ਜਾਣੀਆਂ।
ਤੇਰੀ
ਸਤਵੀਰ ਦੇ ਘਰੇ ਕਾਕਾ ਹਨਾ, ਚੱਲ ਆਪਾਂ ਤਾਂ ਗੱਡੀ ਘੁਮਾਈਏ, ਹਜ਼ਾਰ ਦਾ
ਆਹੋ, ਉਹ ਸਾਲ ਤੋਂ ਵੱਧ ਹੋ ਗਿਆ।
ਹਾਂ, ਨਹੀਂ, ਇੱਕ ਤੇਰੀ ਇੱਕ ਤੁਹਾਡੀ ਸਾਲੀ ਨੇ ਕੋਠੇ ਪਾਏ ਆ,
ਤੇਲ ਲੱਗ ਜੂ, ਬਾਕੀ ਸਾਨੂੰ ਬਚੂਗਾ ਨਾ। ਆਹੋ ਚੱਲ।
ਲੈ ਵਧਾਈਆਂ ਬਾਬਾ ਵਧਾਈਆਂ।
ਬਥੇਰੇ ਹੋ ਗਏ।
ਨਹੀਂ ਤੇ ਇੱਕ ਤੇਰੇ ਚਾਚੇ ਦੀ ਸਾਲੀ ਕੋਠੇ ਪਾਉਣ ਲੱਗੀ ਆ।
ਵਧਾਈ ਲੈਣੀ ਆ।
ਆਹੋ।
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 ਉਹਨੇ ਨੀਂਹ ਪੱਥਰ ਰੱਖਿਆ ਵਾ।
ਆਹੋ
ਕੋ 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 ਸਬਸਕ੍ਰਾਈਬਰ ਹੈਗੇ ਆ, ਉਹਨਾਂ ਨੂੰ
ਆਹੋ,
ਆਹੋ, ਜਿਹਨਾਂ ਦੇ।
ਚੱਲ ਜਾਂਗੇ।
ਉਧਰ ਚੱਲ ਜਾਣੇ। ਇੱਕ ਉਹਦੇ ਘਰ ਜੋ ਹੋਇਆ, ਸੋਨੂ ਦੇ ਘਰੇ ਕਾਕਾ।
ਹਾਂ।
ਆਹੋ, ਸੋਨੂੰ ਕੋਲ ਵਧਾਈ ਮੰਗੀ ਨਹੀਂ।
ਹਾਂ, ਉਹਦੇ ਕੋਲ ਤੇ ਮੰਗੀ।
ਆਹੋ, ਨਾਲੇ ਮੇਰਾ ਜੀਜਾ ਤੇ ਨਾਲੇ ਮੇਰੀ ਭੈਣ,
ਆਹੋ।
ਸੁਮਨ, ਸੋਨੂ ਸੁਮਨ ਦਾ ਏ।
ਮੇਰਾ ਭਣੇਵਾਂ ਆ।
ਆਹੋ।
ਹਾਂ,
ਆਹੋ, ਚਲੋ ਚੱਲੀਏ।
ਆਹੋ। ਹੂੰ।
ਉਹ ਇਹਨਾਂ ਦੇ ਪਿੰਡ ਦੀ ਆ ਕਣੀਏ ਦੀ ਆ।
ਸਟੇਟਸ ਲਾਏ ਸੀ, ਬੜਾ ਸੋਹਣਾ ਹੋਇਆ ਸ਼ੁਭਦੀਪ, ਬੜਾ ਪਿਆਰਾ ਲੱਗਣ ਡਿਆ ਉਹ।
ਉਹ ਤਾਂ ਪੂਰਾ ਹੀ ਸੋਹਣਾ ਨੀ ਬਾਵਾ, ਰਬੜ ਦਾ ਬਾਵਾ ਉਹਦਾ।
ਹੂੰ ਹੂੰ।
ਬਹੁਤਾ ਹੀ ਪਿਆਰਾ ਲੱਗਦਾ ਤੇ
ਉਦਣ ਆਏ ਉੱਥੋਂ ਹੋ ਕੇ ਚਲ ਗਏ, ਸਾਨੂੰ ਮਿਲੇ ਨੀ ਸਗੋਂ। ਜਿੱਦਣ ਅਸੀਂ ਆਏ ਫਿਰ ਲੇਟ ਆਏ ਸੀ।
ਨਹੀਂ, ਅਸੀਂ ਮਿਲ ਆਏ।
ਸਾਨੂੰ ਨੀ ਮਿਲੇ, ਸਾਡੇ ਆਉਂਦਿਆਂ ਨੂੰ ਚਲ ਗਏ ਸੀਗੇ।
ਕਿੱਥੇ?
ਮੈਂ ਮੈਂ ਸੂਟ ਖੜਿਆ ਇਹਦੇ ਵਾਸਤੇ ਨਿੱਕਾ ਜਿਹਾ, ਮੈਂ ਦਿੱਤਾ ਨਹੀਂ ਨਾ ਸੂਟ ਵਿਚਾਰੇ ਨੂੰ, ਤੇ ਮੈਂ ਕਿਹਾ ਸੂਟ ਦੇ ਕੇ ਆਉਣੀ ਆ।
ਅੱਛਾ ਅੱਛਾ। ਆਹੋ ਚਲੋ, ਮਾਲਕ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।
ਡੀਕਣ ਡਏ ਸੀ ਆਪਾਂ ਤੇ। ਨਹੀਂ, ਉਹ ਸਾਡੀ ਤੇ ਭੈਣ ਦੇ ਲਾਗੇ, ਅਸੀਂ ਤੇ ਵੀ ਜਦੋਂ ਮਰਜ਼ੀ ਮਿਲ ਆਈਏ।
ਅੱਛਾ, ਉੱਥੇ
ਉੱਥੇ ਲੱਗ ਗਈ ਆ।
ਇੱਧਰ ਗੁਰਦਾਸਪੁਰ ਵਾਲੀ ਹੈ ਨਾ।
ਜਾਇਆ ਕਰੋਗੇ।
ਹੁਣ ਸਾਡੀ ਫੇਰ ਲੇਬਰ ਡੈਪੀ ਆ ਤੇ ਫੋਨ ਉਹਨਾਂ ਦਾ ਆ ਗਿਆ ਵਾ।
ਧਾਰੀਵਾਲ ਦੇ ਲਾਗੇ। ਮੈਂ ਚਾਹ ਲੱਗੀ ਤੁਹਾਨੂੰ ਲੇਬਰ ਵਾਸਤੇ।
ਚਾਹ ਮੈਂ ਕਿਹਾ ਲੈ ਕੇ ਜਾਣਾ ਮੈਂ ਵੀ।
ਪਰ ਟਰਾਲੀ ਤੇਰੀ ਫਸ ਜਾਂਦੀ ਰਹੀ ਤਾਂ ਹੁਣ ਕੀ ਕਰੀਏ?
ਉਹ ਕੱਲ ਬੜੀ ਜੁੱਦਾਂ ਨਾਲ ਕੱਢੀ ਅੰਕਲ।
ਗਿੱਲਾ ਹੀ ਥਾਂ।
ਗਿੱਲਾ ਥਾਂ, ਮੀਂਹ ਪਿਆ ਤੇ ਉਹਨਾਂ ਲੇਬਰ ਨਾਲ ਲਾਤੀ ਟਰਾਲੀ ਵਿੱਚ ਹੀ। ਉਹ
ਨਹੀਂ ਨਹੀਂ, ਉਹ ਤਾਂ।
ਤਿੰਨ ਟਰੈਕਟਰ ਤੇ ਇੱਕ ਜੇਸੀਬੀ ਆਈ ਸੀ,
ਮੇਰੇ ਹਿਸਾਬ ਨਾਲ ਨਾ ਬੜੀ ਤੁਰੀ ਹੋਈ ਨਾ, ਤਿੰਨ ਟਰੈਕਟਰ ਪਾ ਕੇ ਲੱਗੀ ਤੋਰੀ ਤੇ ਪੰਦਰਾਂ ਵੀਹ ਫੁੱਟ ਤੁਰੀ ਹੋਣੀ ਆ।
ਹਾਂ।
ਇੱਕ ਪਾਸਾ ਸਾਰਾ ਲੰਘ ਥੱਲੇ।
ਫੇਰ?
ਫਿਰ ਜੇਸੀਬੀ ਮੰਗਾਈ, ਤਿੰਨ ਟਰੈਕਟਰ ਪਾਏ ਗਾੜੀ
ਹਾਂ। ਹਾਂ।
ਫੇਰ ਟਰਾਲੀ ਕੱਢੀ।
ਤੇ ਸ਼ਾਮੀ ਸਾਢੇ ਪੰਜ ਵਜੇ ਆ ਕੇ ਨਿਕਲੀ ਜੋ ਦੋ ਵਜੇ ਦੀ ਫਸੀ।
ਬੱਲੇ ਬੱਲੇ ਬੱਲੇ।
ਇਹ ਕਿ ਨਿਕਲ ਗਈ, ਮੈਨੂੰ ਇਹ ਸੀ ਕਿ ਜੇ ਕਿਤੇ ਹੋਰ ਥੋੜੀ ਬਹਿ ਗਈ ਟਰਾਲੀ ਪਲਟ ਚੱਲੀ ਸੀ।
ਹਾਂ ਹਾਂ।
ਦੂਜੇ ਪਾਸੇ ਟਾਇਰ ਚੁੱਕੇ ਗਏ, ਫਿਰ ਟੋਇਆ ਮਾਰ ਕੇ ਉਹ ਟਾਇਰ ਥੱਲੇ ਸੁੱਟੇ ਉਹਦੇ ਵੀ।
ਬਹਿ ਜੇ ਨੀ
ਅੱਛਾ ਅੱਛਾ।
ਚੱਲ ਲੋਹੜੀ ਸੁਣਾ ਦੋ ਫੇਰ, ਕਿੱਦਾਂ ਲੋਹੜੀ ਮੰਗਦੇ ਹੁੰਦੇ ਸੀ ਨਿੱਕੇ ਹੁੰਦੇ?
ਜਾਂ ਦੋਗੇ ਫਿਰ ਲੋਹੜੀ ਮੈਂ ਸੁਣਾ ਦਿੰਨੀ ਆ।
ਚੱਲ ਸੁਣਾ ਦੇ ਦਿੰਨੇ ਤੈਨੂੰ, ਇਹ ਕਿਹੜੀ।
ਕੀ ਆਂਦੇ ਨੇ ਸੁੰਦਰ ਮੁੰਦਰੀਏ ਹੋ ਵਿਚਾਰਾ ਹਨਾ।
ਹੂੰ।
ਹੈਂ ਭੂਆ ਸੁੰਦਰ ਮੁੰਦਰੀਏ ਹੋਏ ਦੁੱਲ- ਇਹ ਕੀ?
ਦੁੱਲਾ ਭੱਟੀ ਵਾਲਾ ਆ ਜਾ ਬੇਬੀ। ਮੁੰਦਰੀਏ ਹੋ ਨਹੀਂ, ਦੁੱਲਾ ਭੱਟੀ ਵਾਲਾ ਦੁੱਲੇ ਦੀ ਧੀ।
ਭੱਠੀ ਵਾਲਾ ਕਿ ਭੱਟੀ ਵਾਲਾ?
ਸੁੰਦਰ ਮੁੰਦਰੀਏ ਤੇ ਯਾਰ ਸੁੰਦਰ ਮੁੰਦਰੀਏ ਨਹੀਂ ਆਉਂਦਾ ਮੈਨੂੰ ਇਹ।
ਪਤਾ ਨਹੀਂ ਇਹਨੂੰ ਪੱਠੀ ਵਾਲਾ ਆਸ ਨਹੀਂ, ਸੁੰਦਰ ਮੁੰਦਰੀਏ ਹੋ ਦੁੱਲਾ ਭੱਟੀ ਵਾਲਾ, ਭੱਟੀ ਵਾਲਾ ਕਿ ਪੱਠੀ ਵਾਲਾ?
ਭੱਠੀ ਵਾਲਾ।
ਆ ਦੁੱਲੇ ਨੇ ਧੀ ਵਿਆਹੀ।
ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ।
ਵਿਚਾਰਾ ਆ ਸੱਚ ਭੁੱਲ ਗਏ ਆਪਾਂ।
ਹਾਂ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਠੀ ਵਾਲਾ, ਦੁੱਲੇ ਨੇ ਧੀ ਵਿਆਹੀ ਸ਼ੇਰ ਸ਼ੱਕਰ ਪਾਈ।
ਵਿਚਾਰਾ ਤੇਰਾ ਪੱਟੀ ਵਾਲਾ, ਇਹਨੇ ਧੀ ਵਿਆਹੀ ਤੇ ਸ਼ੱਕਰ ਪਾਈ ਹੋ ਪਰੀ ਲੱਗੀ ਤੈਨੂੰ।
ਕੁੜੀ ਦੇ ਬੋਝੇ ਪਾਈ।
ਹਾਂ, ਪਤਾ ਨਹੀਂ ਚੇਤਾ ਹੀ ਭੁੱਲ ਗਿਆ ਵਾ।
ਪਤਾ ਨੀ ਕੀ ਕੁੜੀ ਦਾ ਛਾਲੂ।
ਕੁੜੀ ਦਾ ਸ਼ਾਲੂ ਪਾਟਾ ਕੀ ਕਹਿੰਦੇ ਹੁੰਦੇ ਆ।
ਪਤਾ ਨੀ ਏਦਾਂ ਕਰਕੇ ਹੀ।
ਆਹੋ,
ਤੇ ਨਾ
ਨਹੀਂ ਨਹੀਂ ਜਿੱਦਾਂ।
ਸਾਨੂੰ ਦੇ ਮਾਈ ਲੋਹੜੀ ਤੇਰੀ ਜਿਵੇਂ
ਗੱਲ ਪਤਾ ਕੀ ਆ?
ਹੂੰ।
ਜੋੜੀ ਹਨਾ।
ਇਹ ਨਾ ਕੋਈ ਗਰੀਬ ਬੰਦਾ ਸੀ, ਉਹਦੀ ਕੁੜੀ ਦਾ ਵਿਆਹ ਸੀ।
ਹੂੰ।
ਤੇ ਜਿਹੜਾ ਦੁੱਲਾ ਭੱਟੀ ਵਾਲਾ ਸੀ ਨਾ, ਇਹ ਨਾਮਚੀਨ ਬੰਦਾ ਸੀ।
ਹੂੰ।
ਉਹ ਅਗਲੇ ਕੀ ਕਰਦਾ ਹੁੰਦਾ ਸੀ ਜਦੋਂ ਘੁਲਦਾ ਸੀ ਨਾ,
ਦੁੱਲਾ ਬੜਾ ਨਾਮ ਦਾ।
ਨਾਮ ਨਾਮਚੀਨ ਬੰਦਾ ਸੀ ਗਰੀਬ।
ਆ ਵੇ ਅੱਜ ਕੋ ਲੋਹੜੀ ਲੈਣੀ ਤੇ ਪਰਾਂ ਨੂੰ ਮੂੰਹ ਕਰ ਲਿਆ ਈ ਉਹ ਵੇਲਾ ਹਨਾ, ਗਾਣੇ ਗੁਣੇ
ਨਾਮੀ ਬੰਦਾ ਹੈ ਨਾਮੀ।
ਉਹਨੇ ਉਹ ਕੁੜੀ ਉਹਨੇ ਕੁੜੀ ਵਿਆਹੀ ਉਹਨੇ ਗਰੀਬ ਦੀ,
ਸੁਣ ਕੇ ਸਾਡੇ।
ਹੂੰ।
ਦੁੱਲੇ ਭੱਟੀ ਵਾਲੇ ਦੀ।
ਅੱਛਾ।
ਉਦੋਂ ਫਿਰ ਇਹ ਗੀਤ ਲੋਕਾਂ ਗਾਇਆ ਸੀ, ਸੁੰਦਰ ਮੁੰਦਰੀ ਹੋ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ,
ਲੋਹੜੀ ਦਾ ਤਿਉਹਾਰ। ਹੂੰ। ਹੂੰ।
ਉਹਨੇ ਸ਼ੇਰ ਸ਼ੱਕਰ ਪਾਈ,
ਉਦੋਂ ਫਿਰ ਛੇ ਸ਼ੱਕਰ ਪਾਈ।
ਛੇ। ਹੂੰ।
ਆਹੋ, ਉਹਦਾ ਸ਼ਾਲੂ ਪਾਟਾ।
ਨਹੀਂ, ਉਹ ਉਹ ਚੱਲ ਬੋਲਦੇ ਨਾ ਦੁੱਲਾ ਭੱਟੀ ਵਾਲਾ, ਜਿਹੜੀਆਂ ਬੁੜੀਆਂ ਜਾਂਦੀਆਂ ਹੁੰਦੀਆਂ ਸੀ ਘਰਾਂ 'ਚ, ਉਹ ਕੀ ਉਹ ਕੀ ਗਾਉਂਦੀਆਂ ਸੀ?
ਹਾਂ, ਉਹ ਗਾਉਂਦੀਆਂ ਸੀ ਕਿੱਦਾਂ, ਇਹ ਦੇ ਮਾਈ ਲੋਹੜੀ ਤੇਰੀ ਜੀਵੇ ਜੋੜੀ, ਤੇਰਾ ਇਹ ਜੀਊਗਾ ਤੈਨੂੰ ਰੱਬ ਹੋਰ ਵੀ ਦਊਗਾ।
ਨਹੀਂ।
ਦੱਸ ਮਾਈ ਵਿਚਾਰੀ ਦੇ ਦੇ ਇੱਕ ਬੜਾ ਹੁੰਦਾ ਵਾ।
ਨਹੀਂ, ਗਿੱਗੇ ਮੋਲੀਏ ਨੀ ਤਿਲ ਚੋਲੀਏ ਨੀ, ਏਦਾਂ ਕਰਕੇ ਵੀ ਆਂਦੀਆਂ ਹੁੰਦੀਆਂ ਸੀ।
ਉਹਦਾ ਨੀ ਪਤਾ।
ਗਿੱਗਾ ਜੰਮਿਆ ਸੀ ਰਾਤ, ਗੁੜ ਵੰਡਿਆ ਪਰਾਤ, ਗੁੜ ਦੀਆਂ ਰੋੜੀਆਂ ਨੀ ਭਰਾਵਾਂ ਜੋੜੀਆਂ ਨੀ।
ਤੇ ਆਹ ਹਾਂ ਹਾਂ ਏਦਾਂ ਕੁਛ ਆਂਦੇ ਹੁੰਦੇ ਹੈ ਨਾ। ਰੋੜੀਆਂ ਜੋੜੀਆਂ, ਆਹੋ।
ਗਿੱਗਾ ਤਾਸੀ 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 ਵੇ ਲੜਾਕੀ ਤੇਰੀ ਮਾਸੀ।
ਅੱਛਾ।
ਗਿੱਗਾ ਊਆ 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 ਵੇ ਲੜਾਕੀ ਤੇਰੀ ਭੂਆ।
ਬਾਕੀ ਤੇਰੀ ਭੂਆ।
ਹੂੰ।
ਗਿੱਗਾ ਠੂਠੇ ਵਿੱਚ ਘਿਓ ਵੇ ਲੜਾਕਾ ਤੇਰਾ ਪਿਓ। ਅੰਦਰ ਵੜਦੀ ਜਾਨੀ ਆ, ਦਲੀਲਾਂ ਕਰਦੀ ਜਾਨੀ ਆ।
ਅੱਛਾ।
ਅੰਦਰ ਵੜ ਕੇ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ।
ਆਹੋ,
ਅੱਛਾ।
ਤੇ ਗਾੜੀ ਪਤਾ ਨੀ ਹੋਰ ਬੜਾ ਕੁਛ ਕਹਿੰਦੀਆਂ ਹੁੰਦੀਆਂ ਸੀਗੀਆਂ ਕਿ।
ਹੁਣ ਚੇਤਾ ਹੀ ਭੁੱਲ ਗਿਆ ਹੁਣ ਕਿਤੇ ਲੋਹੜੀ।
ਤੇ ਅਸੀਂ ਜਾ ਕੇ ਏਦਾਂ ਗਾਉਣਾ ਤੇ ਬੁੜੀਆਂ ਨੇ ਸਾਡੇ ਮਗਰ ਭੱਜਣਾ ਵੀ ਭਾਜੋ ਇੱਥੋਂ, ਲੋਹੜੀ ਲੈਣ ਆ ਗਿਆ ਤੁਸੀਂ। ਅਸੀਂ ਗਾੜੀ ਗਾੜੀ ਮਗਰ ਭੱਜ ਜਾਣਾ ਉਸੇ ਵੇਲੇ ਹੀ।
ਉਦੋਂ ਭੈਣ ਜੀ ਗੁੜ ਵੀ ਬੜਾ ਦਿੰਦੇ ਹੁੰਦੇ, ਕਿੰਨਾ ਕਿੰਨਾ ਗੁੜ ਹੋ ਜਾਂਦਾ, ਇੱਕ ਇੱਕ ਰੋੜੀ ਗੁੜ ਦੀ ਦੇਣੀ, ਸਾਰਿਆਂ ਦੇ ਘਰ ਜਾਣਾ।
ਹੂੰ। ਪਹਿਲਾਂ ਕੱਚੀ ਲੋਹੜੀ ਮੰਗਣ ਜਾਣਾ।
ਨਹੀਂ, ਕੱਚੀ ਲੋਹੜੀ ਤੇ ਤਾਂ ਕਣਕ ਝੋਨਾ ਹੁੰਦਾ ਹੁੰਦਾ ਸੀ ਜਾਂ ਚੌਲ ਦੇ ਦਿੰਦਾ ਹੁੰਦਾ ਸੀ ਕੋਈ।
ਟਾਂਡਾ ਟਾਂਡਾ ਨੀ ਲੋਕੜੀਓ ਟਾਂਡਾ, ਇਸ ਟਾਂਡੇ ਦੇ ਨਾਲ ਕਲੀਰਾ, ਜੁਗ ਜੀਵੇ ਨੀ ਭੈਣ ਤੇਰਾ ਵੀਰਾ। ਇਹਨਾਂ ਵੀਰਿਆਂ ਨੇ ਲਾਈ ਸਾਂਭ ਟੋਪੀ, ਮੈਂ ਤਾਂ ਅੰਗਣੇ ਪਤਾ ਨੀ ਆਣ ਖਲੋਤੀ, ਇਹ ਅੰਗਣਾ ਹੋ ਗਿਆ ਭੀੜਾ, ਜੁਗ ਜੀਵੇ ਤੇਰਾ ਵੀਰਾ। ਤੇ ਉਦੋਂ ਕਣਕ ਝੋਨਾ ਪਾਉਂਦੇ ਹੁੰਦੇ ਸੀ।
ਆਂਦੇ ਹੁੰਦੇ ਸਲਾਈਆਂ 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 ਕਿਤੇ ਹਨਾ ਕ- ਕਦੋਂ ਦੀਆਂ ਆਈਆਂ ਕੀ ਏਦਾਂ, ਚੇਤਾ ਹੀ ਭੁੱਲ ਗਿਆ ਹੁਣ ਤੇ ਹਨਾ।
ਹੂੰ, ਆਹੋ। ਕਿਹੜੇ ਵੇਲੇ ਦੀਆਂ ਆਈਆਂ, ਕਿਹੜੇ ਵੇਲੇ ਦੀਆਂ ਆਈਆਂ।
ਆਈਆਂ, ਆਹੋ।
ਤੇ ਕਣਕ ਝੋਨਾ ਹੋਣਾ ਤੇ ਲਿਫਾਫਿਆਂ 'ਚ ਪਾ ਲੈਣਾ ਤੇ ਇੱਕ ਦੂਜੇ ਜਰੋਟ ਦੇ ਕੋਲੋਂ ਨਾ ਲੁਕਾਈ ਜਾਣੇ।
ਉਹਨਾਂ ਨੇ ਕਹਿਣਾ ਹਾਏ ਨੀ ਤੁਹਾਡੇ ਕੋਲ ਇੰਨੇ ਦਾਣੇ ਹੋ ਗਏ ਆ।
ਆ ਗੁੜ ਕਿੰਨਾ ਹੋ ਗਿਆ, ਇਹ ਚੌਲ ਚੂਲ ਤੇ ਪਹਿਲਾਂ ਵਾ।
ਆਹੋ।
ਮੁੜ ਕੇ ਜਦੋਂ ਸਾਡੇ ਸਾਰੇ ਇਕੱਠੇ ਘਰ ਕਰੀ ਜਾਣੇ, ਸਾਡੇ ਡੈਡੀ ਨੇ ਆਖਣਾ ਇਕੱਠੇ ਕਰੀ ਜਾਓ, ਇੱਕੇ ਦਿਨ ਹੀ ਦਿਓ ਜਦੋਂ ਵੀ ਦੇਣਾ। ਗੁੜ ਸਾਰਿਆਂ ਨੂੰ ਇਕੱਠਾ ਕਰਕੇ ਦੇ ਦੇਣਾ ਕਰ ਲੈਣਾ, ਤੇ ਉਹਨੇ ਇੱਕ ਜਣੀ ਨੇ ਗੁੜ ਰੱਖ ਲੈਣਾ, ਇੱਕ ਜਣੀ ਨੇ ਚੌਲ ਰੱਖ ਲੈਣੇ।
ਹੂੰ
ਮੁੜ ਕੇ ਪੈਸੇ ਇਕੱਠੇ ਕਰਕੇ ਫਿਰ
ਹੂੰ
ਮੈਂ ਨਾ ਕਿੱਦਾਂ ਦਾ ਸਮਾਂ ਸੀ ਉਹ ਵੇਲਾ, ਕਿੱਦਾਂ ਦਾ ਖੁਸ਼ੀਆਂ ਵਾਲਾ ਸਮਾਂ ਸੀ ਉਹ।
ਸਾਡੇ ਡੈਡੀ ਨੇ ਸਾਰਿਆਂ ਨੂੰ ਵੰਡਣੇ। ਹਾਂਜੀ, ਤੇ ਇਕੱਠੇ ਕਰਕੇ ਵੰਡਣੇ ਸਾਰੇ ਤੇ ਜਿਹੜੀ ਪੰਜਾਂ ਸੱਤਾਂ ਦਿਨਾਂ ਦੀ ਲੋਹੜੀ ਇਕੱਠੀ ਹੋਣੀ ਨਾ, ਫਿਰ ਵਾਹਵਾ ਹੀ ਆ ਜਾਣੇ ਪੈਸੇ।
ਹੂੰ ਹੂੰ।
ਫਿਰ ਕਿਸੇ ਨੇ ਕਹਿਣਾ ਬੂਟ ਲਿਆਉਣੇ, ਕਿਸੇ ਨੇ ਕਹਿਣਾ ਸੂਟ ਲਿਆਉਣਾ, ਕਿਸੇ ਨੇ ਕੁਛ।
ਹੋਰ ਓਦਾਂ ਵੀ ਚਲੋ ਮਾਲਕ ਕੋ ਡਰ ਕੇ ਆਨੇ ਕਿਹੜਾ ਕੋਈ ਹਨਾ ਭੁੱਖਾ ਹੁੰਦਾ ਵਾ।
ਹਾਂ,
ਇੱਕ ਇੱਕ ਵਿਹਾਰ ਹੁੰਦੇ ਸੀ, ਤਿਉਹਾਰ ਹੁੰਦੇ ਸੀ ਇਹ।
ਹਾਂ, ਰੀਝ ਹੀ ਹੁੰਦੀ ਹੈ ਚੀਜ਼ ਦੀ। ਹਾਂ, ਉਹੀ ਨਾ।
ਤਿਉਹਾਰਾਂ ਦੇ ਵਿੱਚ ਕੁੜੀਆਂ ਨੇ ਮੰਗਣ ਜਾਣਾ, ਚਲੋ ਗਾੜੀ ਵੀ।
ਸਾਡੇ ਨਾ ਆਪਾਂ ਡੇ- ਆਪਾਂ ਕੀ ਡੇਰਿਆਂ ਤੇ ਰਹਿੰਦੇ ਨਾ, ਪੈਲੀਆਂ 'ਚ ਰਹਿੰਦੇ ਆ, ਤੇ ਆਪਾਂ ਪਿੰਡ ਨਹੀਂ ਕਿਤੇ ਕਿ ਸਾਡੇ ਡੇਰੇ ਹੀ ਏਦਾਂ ਪਿੰਡਾਂ ਵਾਂਗੂ ਹੀ ਬਹੁਤ ਹੀ ਘਰ ਲਾਗੇ ਲਾਗੇ, ਤੇ ਆਪਣੇ ਡੇਰੇ ਤੇ ਉਹਨਾਂ ਨੇ ਕੀ ਖੁੱਲੀ ਰੋੜੀ ਦੇ ਦਿੰਦੇ ਹੁੰਦੇ ਪੈਸੇ ਪੂਸੇ, ਜਿੱਦਾਂ ਕੋਈ ਦਸ ਦਸ ਵੀਹ ਦਿੰਦਾ, ਉਦੋਂ ਪੰਜਾਹ ਪੰਜਾਹ ਦੇ ਦਿੰਦੇ ਹੁੰਦੇ ਸੀ।
ਹੂੰ ਹੂੰ। ਆ ਵੀ ਏਡੀ ਦੂਰੋਂ ਚੱਲ ਕੇ ਕੁੜੀਆਂ ਆਈਆਂ ਵਾ।
ਹਾਂ, ਚੱਲ ਕੇ ਆਈਆਂ, ਡੇਰੇ ਹੀ ਡੇਰੇ ਹੁੰਦੇ ਸੀ ਆਪਣੇ ਦਸ ਪੰਦਰਾਂ, ਤੇ ਬਸ ਡੇਰਿਆਂ ਤੇ ਕਰਨਾ।
ਹੂੰ
ਰਾਤੀ ਮਨਾਈ ਉਹਨਾਂ ਲੋਹੜੀ ਸਾਡੇ ਮੇਰੇ ਪੇਕਿਆਂ ਨੇ ਬੜੀ ਧੂਮ ਧਾਮ ਨਾਲ ਭੁੱਗਾ ਲਗਾਇਆ ਸੀ।
ਹੂੰ। ਅੱਛਾ, ਚਲੋ ਬਾਬਾ ਸੁੱਖ ਰੱਖੇ, ਅਗਲੇ ਸਾਲ ਨੂੰ ਮਾਲਕ ਕਿਰਪਾ ਕਰੇ, ਜੀਂਦੇ ਰਵਾਂਗੇ ਤੇ ਫੇਰ।
ਹਮ, ਬਹੁਤ
ਫਿਰ ਅਸੀਂ ਮੰਗਣ ਜਾਵਾਂਗੇ।
ਹਾਂ, ਤੁਹਾਡੇ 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 ਜੋ ਬੰਦੇ ਘਰੇ ਕਾਕਾ ਹੋਊਗਾ ਤੇ ਫਿਰ ਆਪਾਂ
ਆ
ਆ
ਆਵਾਂਗੇ ਹਨਾ।
ਮਹਾਰਾਜ ਜੋ ਬੰਦੇ ਘਰ ਕਾਕਾ ਹੋਵੇ ਤੇ ਲੋਹੜੀ ਵੰਡਾਂਗੇ, ਸਾਰੇ ਭੈਣ ਭਰਾਵਾਂ ਨੂੰ ਸੱਦਾਂਗੇ, ਬਾਬਾ ਦਵੇ ਸਹੀ ਸੱਚੇ ਪਾਤਸ਼ਾਹ ਹੈ।
ਹਾਂ, ਜੋ ਬੰਦੇ ਘਰੇ ਕਾਕਾ ਹੋਊਗਾ ਤੇ ਹਾਂ, ਠੀਕ ਆ, ਠੀਕ ਆ। ਫਿਰ ਆਪਾਂ ਹਜ਼ਾਰ ਹਜ਼ਾਰ ਰੁਪਈਆ ਲੈਣਾ ਭਾਜੀ ਤੁਹਾਡੇ ਕੋਲ।
ਨਹੀਂ, ਸਾਨੂੰ ਸੂਟ ਦਵਾਂਗੇ ਕਿ
ਨਹੀਂ, ਸੂਟ ਦਵਾਂਗੇ ਕਿ
ਚਲੋ ਸੂਟ ਹੀ ਦੇ ਦਿਓ।
ਸੂਟ ਬਣਾ ਕੇ ਦਵਾਂਗੇ ਤੁਹਾਨੂੰ ਵਧੀਆ।
ਸੂਟ ਦਵਾਂਗੇ ਸੂਟ।
ਚਲੋ ਠੀਕ ਵਾ, ਹੁਣ ਤੋਂ ਫਿਰ ਆਪਾਂ ਲਾ ਦਿੰਦੇ ਨਾ ਤੁਹਾਨੂੰ।
ਹਾਂ, ਬਸ ਅਸੀਸਾਂ ਦਿਓ ਹੁਣ ਤੁਸੀਂ ਫਿਰ, ਬਾਬਾ ਕਿਰਪਾ ਕਰੇ।
ਹਾਂ, ਕੋਈ ਨੀ, ਮਹਾਰਾਜ ਦਊਗਾ, ਕਾਕਾ ਹੀ ਦਊਗਾ ਉਹਨੂੰ ਵੀ।
ਹੂੰ, ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋਨੂ ਦਾ ਕਾਕਾ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸੋਨੂ।